ਵੀ ਇਕੱਲੇ ਆ।
ਅਸੀਂ ਨਾਲ ਆਂਟੀ ਤੁਹਾਡੇ, ਰੋ ਕਿਉਂ ਰਹੇ ਹੋ? ਹੌਸਲਾ ਰੱਖੋ। ਵੈਸੇ ਇਮੋਸ਼ਨਲ ਹੋ ਗਏ ਹੋ ਵਿਚਾਰੇ ਯਾਦ ਕਰਕੇ ਨਾ। ਇਕੱਲੇ ਰਹਿੰਦੇ ਹੋ ਘਰੇ ਤੁਸੀਂ? ਹੋਰ ਬੱਚੇ ਹੈ ਨਹੀਂ?
ਮੁੰਡਾ ਉਹ ਵੱਖਰਾ।
ਉਹ ਵੱਖਰਾ ਰਹਿੰਦਾ। ਉਹ ਤੁਹਾਡੇ ਨਾਲ ਰਹਿੰਦਾ ਸੀ ਛੋਟਾ ਬੇਟਾ? ਕੋਈ ਨਹੀਂ, ਅਸੀਂ ਤੁਹਾਡੇ ਨਾਲ ਹੀ ਹਾਂ।
ਗਾਣੇ ਤੇ।
ਟਾਈਮ ਦੇ ਵਿੱਚ ਕੁਝ ਥ੍ਰੈਸ਼ਰ ਦੇ ਹਾਦਸੇ, ਕੁਝ ਕਰੰਟ ਲੱਗਣ ਦੇ ਹਾਦਸੇ ਹੋਏ ਸੀਗੇ। Punjab ਸਰਕਾਰ ਵੱਲੋਂ ਉਹਨਾਂ ਪਰਿਵਾਰਾਂ ਨੂੰ ਅੱਜ ਸਹਾਇਤਾ ਦਿੱਤੀ ਜਾ ਰਹੀ ਹੈਗੀ ਹੈ ਜੀ। ਕਿੰਨੇ ਪਰਿਵਾਰ ਹੈਗੇ ਨੇ ਔਰ
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਮੋਗਾ ਮਾਰਕੀਟ ਕਮੇਟੀ ਵਿਖੇ ਸਾਡੇ ਮਾਨਯੋਗ ਚੇਅਰਮੈਨ ਸਰਦਾਰ ਹਰਜਿੰਦਰ ਸਿੰਘ ਰੋਡੇ, ਸਾਡੇ ਬਹੁਤ ਹੀ ਸਤਿਕਾਰਯੋਗ MC Kulwinder Singh ਚੱਖੀਆਂ ਜੀ ਔਰ ਸਾਰੇ ਸਰਪੰਚ ਸਾਹਿਬਾਨਾਂ ਦੇ ਨਾਲ ਮਿਲ ਕੇ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ CM ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ। ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਬਰਸਟ ਸਿੰਘ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਸਾਡੇ ਸੱਤ ਪਰਿਵਾਰਾਂ ਨੂੰ, ਜਿਨ੍ਹਾਂ ਦੇ ਵਿੱਚੋਂ ਤਿੰਨ ਜਾਣਿਆਂ ਦੀ ਮੌਤ ਹੋ ਗਈ ਸੀਗੀ, ਕਿਸੇ ਦੀ ਕਰੰਟ ਲੱਗਣ ਕਰਕੇ, ਕਿਸੇ ਦੀ ਬੋਰੀਆਂ ਦੇ ਨੀਚੇ ਆਉਣ ਕਰਕੇ ਜਾਂ ਸੱਪ ਕੱਟਣ ਕਰਕੇ ਜਿਹੜੀ ਮੌਤ ਹੋਈ ਸੀ, ਉਹਨਾਂ ਪਰਿਵਾਰਾਂ ਨੂੰ 3-3 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਜਿਹੜੀ ਅੱਜ ਦਿੱਤੀ ਜਾ ਰਹੀ ਹੈ। ਔਰ ਕੁਛ ਦੇ ਕਿਸੇ ਦੇ ਪੱਠੇ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਜਿਹੜੀ ਉਂਗਲ ਵੱਢੀ ਗਈ ਸੀਗੀ, ਉਹਨਾਂ ਪਰਿਵਾਰਾਂ ਨੂੰ ਅੱਜ ਜਿਹੜੀ ਹੈਗੀ ਆ ਟੋਟਲ ਅਸੀਂ ਜਿਹੜੀ ਹੈਗੀ ਆ 9,96,000 ਰੁਪਏ ਦੀ ਰਾਸ਼ੀ ਵਿਤਰਿਤ ਕਰਨ ਲੱਗੇ ਹਾਂ ਜੀ।
ਮੈਮ, ਕਿੱਦਾਂ ਦੇ ਹਾਦਸੇ ਹੋਏ ਸੀ ਇਹਨਾਂ ਦੇ ਸਪੀਕਰ?
ਇਹਨਾਂ ਦੇ ਵਿੱਚੋਂ ਜੀ ਤਿੰਨ ਮੌਤਾਂ ਹੋਈਆਂ ਸੀਗੀਆਂ, ਜਿਹਦੇ ਵਿੱਚੋਂ ਇੱਕ ਵਿਅਕਤੀ ਦੀ ਮੌਤ ਸੱਪ ਕੱਟਣ ਕਰਕੇ ਹੋ ਗਈ ਸੀਗੀ, ਇੱਕ ਦੀ ਮੋਟਰ ਤੇ ਕਰੰਟ ਲੱਗਣ ਕਰਕੇ ਹੋਈ ਸੀਗੀ, ਇੱਕ ਦੀ ਬੋਰੀਆਂ ਦੇ ਥੱਲੇ ਜਿਹੜੇ ਸੀਗੇ ਉਹ ਆ ਗਏ ਸੀ, ਉਹਨਾਂ ਦੀ ਮੌਤ ਹੋਈ ਸੀ। ਬਾਕੀ ਜਿਹੜੇ ਹੈਗੇ ਆ ਕਿਸੇ ਦੀ ਟੋਕੇ ਵਾਲੀ ਜਿਹੜੀ ਕੁਤਰਨ ਵਾਲੀ ਮਸ਼ੀਨ ਹੁੰਦੀ ਆ ਉਹਦੇ ਵਿੱਚ ਹੱਥ ਆ ਗਏ। ਸੋ ਇੱਦਾਂ ਦੇ ਇੰਸੀਡੈਂਟਸ ਜਿਹੜੇ ਸੀਗੇ ਹੋਏ ਸੀ, ਉਹਨਾਂ ਪਰਿਵਾਰਾਂ ਦੇ ਲਈ ਜਿਹੜੀ ਅੱਜ ਅਸੀਂ ਸਹਾਇਤਾ ਰਾਸ਼ੀ ਜਿਹੜੀ ਦੇਣ ਲੱਗੇ ਹਾਂ ਜੀ।
ਮੈਮ, ਇੰਸੀਡੈਂਟਸ ਕਦੋਂ ਹੋਏ ਸੀ ਸਾਰੇ ਜਿਹੜੇ?
ਇਹ ਜੀ ਤਕਰੀਬਨ 2021 ਦੇ ਵਿੱਚ ਹੋਏ ਸੀਗੇ। ਉਸ ਤੋਂ ਬਾਅਦ ਇਹਨਾਂ ਪਰਿਵਾਰਾਂ ਨੂੰ ਕੋਈ ਸਹਾਇਤਾ ਰਾਸ਼ੀ ਨਹੀਂ ਸੀ ਮਿਲੀ। ਜਦੋਂ ਹੀ ਸਾਡੇ ਧਿਆਨ ਦੇ ਵਿੱਚ ਆਇਆ, ਸੋ ਪਿੱਛੇ ਕੁਝ ਮਹੀਨੇ ਪਹਿਲਾਂ ਵੀ ਅਸੀਂ ਕੁਝ ਪਰਿਵਾਰਾਂ ਨੂੰ ਜਿਹੜਿਆਂ ਦੇ ਕੋਈ ਥ੍ਰੈਸ਼ਰ ਹਾਦਸੇ ਦੇ ਵਿੱਚ ਕਿਸੇ ਦੀ ਵੀ ਕੋਈ ਜਿਹੜੀਆਂ ਇੰਸੀਡੈਂਟਸ ਹੋਏ ਸੀ, ਉਹਨਾਂ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਸੀ। ਇਹ ਸੱਤ ਪਰਿਵਾਰਾਂ ਦਾ ਵੇਰਵਾ ਜਿੱਦਾਂ ਹੀ ਸਾਡੇ ਕੋਲ ਆਇਆ, ਅੱਜ ਅਸੀਂ ਉਹਨਾਂ ਪਰਿਵਾਰਾਂ ਦੀ ਜਿਹੜੀ ਹੈਗੀ ਆ ਮਨਜ਼ੂਰੀ ਲੈ ਕੇ ਉਹਨਾਂ ਪਰਿਵਾਰਾਂ ਨੂੰ ਚੈੱਕਸ ਜਿਹੜੇ ਹੈਗੇ ਆ ਦੇਣ ਲੱਗੇ ਹਾਂ ਜੀ।
ਮੈਡਮ, ਕਿੰਨੀ ਕੁ ਅਮਾਉਂਟ ਦਾ ਜਿਹੜੇ ਹੈਗੇ ਅੱਜ ਤੁਸੀਂ ਜਿਹੜੇ ਆ ਚੈੱਕ ਵੰਡ ਚੁੱਕੇ ਹੋ?
ਅੱਜ ਜੀ 9,96,000 ਰੁਪਏ ਦੇ ਅੱਜ ਦੇ ਰਹੇ ਹਾਂ ਜੀ। ਉਸ ਤੋਂ ਪਹਿਲਾਂ ਵੀ ਕਾਫੀ ਪਰਿਵਾਰ ਸੀਗੇ ਜਿਨ੍ਹਾਂ ਦੇ ਐਕਸੀਡੈਂਟਸ ਦੇ ਵਿੱਚ ਉਹਨਾਂ ਨੂੰ ਆਪਣੇ ਅੰਗ ਗਵਾਉਣੇ ਪਏ ਸੀਗੇ, ਉਹਨਾਂ ਪਰਿਵਾਰਾਂ ਨੂੰ ਵੀ ਦਿੱਤੇ ਸੀ। ਉਹ ਅਮਾਉਂਟ ਮੈਨੂੰ ਪਤਾ ਕਰਨੀ ਪਏਗੀ ਜੀ, ਹੁਣ ਯਾਦ ਨਹੀਂ ਗੀ।
ਜ਼ੀਰੋ ਕਿੰਨੇ?
ਜੇ ਗੱਲ ਕਰੀਏ ਮੈਡਮ, ਹਾਦਸਾ ਹੋ ਜਾਂਦਾ, ਉਹਦੇ ਲਈ ਕੀ ਮੈਸੇਜ ਦੇਣਾ ਚਾਹੋਗੇ ਕਿ ਇਹਨੂੰ ਨਹੀਂ ਪਤਾ ਲੱਗਦਾ ਵੀ ਕਿੰਨੇ ਚਿਰ ਚ ਆ ਕੇ ਇਹ ਇੱਥੇ ਦਰਜ ਕਰਾਉਣ?
ਜੀ। ਅਸੀਂ ਹਮੇਸ਼ਾ ਮੈਸੇਜਸ ਦਿੰਦੇ ਹਾਂ ਜੀ ਸਾਰਿਆਂ ਨੂੰ, ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਵੀ ਸਭ ਨੂੰ ਦੱਸਿਆ ਹੋਇਆ ਕਿ ਅਗਰ ਇਹੋ ਜਿਹਾ ਕੋਈ ਵੀ ਇੰਸੀਡੈਂਟਸ ਕਿਸੇ ਪਿੰਡ ਦੇ ਵਿੱਚ ਵਾਪਰਦਾ ਔਰ ਲੋਕੀ ਸਾਨੂੰ ਜਿਹੜਾ ਕੰਟੈਕਟ ਕਰ ਸਕਦੇ ਆ, ਸਰਪੰਚਾਂ ਨੂੰ, ਪੰਚਾਇਤ ਨੂੰ, ਜਾਂ ਫਿਰ ਇੱਥੇ ਸਾਡੇ ਜਿਹੜੇ ਮਾਰਕੀਟ ਕਮੇਟੀ ਦਾ ਦਫ਼ਤਰ ਹੈ ਜੀ, ਇਹ ਸਵੇਰ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਖੁੱਲ੍ਹਾ ਰਹਿੰਦਾ। ਸੋ ਆ ਕੇ ਜਿਹੜੇ ਹੈਗੇ ਆ ਆਪਣੇ ਨਾਮ ਜਿਹੜੇ ਸਾਨੂੰ ਦਰਜ ਕਰਵਾ ਸਕਦੇ ਆ, ਨੋਟ ਕਰਵਾ ਸਕਦੇ ਆ।
ਸਰਦਾਰ ਭਗਵੰਤ ਮਾਨ ਸਿੰਘ ਜੀ ਮਾਨ ਜੀ ਦੀ ਸਰਕਾਰ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਕਿੰਨੇ ਜਿਹੜੀ ਅਮਾਉਂਟ ਦੇ ਹੈਗੀ ਆ ਇਹਨਾਂ ਨੂੰ ਚੈੱਕ ਵੰਡ ਚੁੱਕੇ ਹੋ ਪਹਿਲਾਂ ਤੇ ਹੁਣ?
ਤਕਰੀਬਨ 16 ਲੱਖ।
ਇਹ 16 ਲੱਖ ਰੁਪਏ ਦੇ ਚੈੱਕ ਜਿਹੜੇ ਹੈਗੇ ਆ ਹੁਣ ਤੱਕ ਅਸੀਂ ਦੇ ਚੁੱਕੇ ਹਾਂ ਜੀ।
ਮੇਰਾ ਨਾਂ ਜਸਵੀਰ ਕੌਰ ਹੈ ਜੀ।
ਕਿਹੜੇ ਪਿੰਡ ਤੋਂ ਤੁਸੀਂ?
ਮੈਂ ਸ੍ਰੀ ਸੰਧਵਾਂ ਤੋਂ।
ਮੇਸਰੀ ਤੋਂ।
ਹਾਂਜੀ।
ਅੱਜ ਤੁਹਾਨੂੰ ਸਹਾਇਤਾ ਰਾਸ਼ੀ ਮਿਲੀ ਹੈ, ਕਾਹਦੀ ਮਿਲੀ ਹੈ, ਇਹਦੇ ਬਾਰੇ ਦੱਸੋ ਜੀ।
ਹਾਂਜੀ ਸਰ। ਇਹ ਸਰ ਮੇਰੇ ਨਾ ਹਸਬੈਂਡ ਦੀ ਡੈਥ ਹੋਈ ਸੀ, ਮੰਡੀ ਦੇ ਵਿੱਚ ਸੀਜ਼ਨ ਲਾਉਣ ਗਏ ਸੀ, ਉਹ ਬੋਰੀਆਂ ਡਿੱਗੀਆਂ ਸੀ, ਇਸ ਕਰਕੇ।
ਕਿੰਨੀ ਮਿਲੀ ਰਾਸ਼ੀ ਤੁਹਾਨੂੰ?
ਸਾਨੂੰ 3 ਲੱਖ ਰੁਪਈਆ ਮਿਲਿਆ MLA ਸਾਹਿਬ ਵੱਲੋਂ, ਮੋਗਾ MLA ਸਾਹਿਬ ਅਰੋੜਾ ਸਾਹਿਬ ਜੀ। ਹਾਂਜੀ।
ਕਿਵੇਂ ਲੱਗਿਆ ਜੀ ਅੱਜ ਤੁਹਾਨੂੰ ਸਹਾਇਤਾ ਮਿਲੀ ਹੈ?
ਅਮਨਦੀਪ, ਸਾਨੂੰ ਬਹੁਤ ਵਧੀਆ ਲੱਗਾ ਜੀ, ਬੱਚਿਆਂ ਦੀ ਮਤਲਬ ਕਿ ਪੜ੍ਹਾਈ ਦਾ ਖਰਚਾ ਮਿਲ ਗਿਆ, ਕੋਈ ਰੁਜ਼ਗਾਰ ਚਲਾ ਲਾਂਗੇ ਜੀ। ਹਾਂਜੀ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਬਹੁਤ ਵਧੀਆ MLA ਸਾਹਿਬ ਦਾ ਅਤੇ ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਾਹਿਬ, ਅੱਜ Punjab ਸਰਕਾਰ ਵੱਲੋਂ ਕੁਝ ਲੋਕਾਂ ਨੂੰ ਜਿਹੜਾ ਹੈਗਾ ਸਹਾਇਤਾ ਦਿੱਤੀ ਗਈ, ਵਿੱਤੀ ਸਹਾਇਤਾ ਦਿੱਤੀ ਗਈ ਹੈ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਕੋਈ ਜੀਅ ਚਲੇ ਗਏ ਜਾਂ ਜਿਨ੍ਹਾਂ ਦੇ ਹਾਦਸੇ ਦਾ ਸ਼ਿਕਾਰ ਹੋਏ।
ਇਹ ਜਿਹੜੇ ਥ੍ਰੈਸ਼ਰ ਹਾਦਸਿਆਂ ਦਾ ਕੇਸ ਗਿਣੇ ਜਾਂਦੇ ਆ। ਸੋ ਜਦੋਂ ਦੀ ਮਾਨ ਸਰਕਾਰ ਬਣੀ ਹੈ, ਉਦੋਂ ਤੋਂ ਹੀ ਜਿਹੜਾ ਵੀ ਕੋਈ ਵਿਅਕਤੀ ਪੀੜਤ ਹੈ, ਸਾਡੇ ਮਾਣਯੋਗ MLA doctor Amandeep Kaur Arora ji ਵੱਲੋਂ ਔਰ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਵੱਲੋਂ ਇਹੀ ਸਾਨੂੰ ਹਦਾਇਤਾਂ ਹੈ ਕਿ ਤੁਸੀਂ ਜਿਹੜੇ ਵੀ ਕੋਈ ਇੱਦਾਂ ਦੇ ਹਾਦਸੇ ਵਾਲੇ ਕੇਸ ਹੈ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨਾ। ਸੋ ਮੇਰੀ ਇੱਥੇ ਜ਼ਿੰਮੇਵਾਰੀ ਹੋਣ ਦੇ ਨਾਤੇ ਮੈਂ ਇਹਨਾਂ ਦੇ ਧਿਆਨ ਵਿੱਚ ਲਿਆਂਦਾ ਅਤੇ ਇਹ ਰਾਹਤ ਜਿਹੜੀ ਹੈਗੀ ਹੈ, ਇਹ ਕਿ ਨਿੱਕੀ ਮੋਟੀ ਰਾਹਤ ਨਹੀਂ, ਕਈ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਬੱਚਿਆਂ ਦਾ ਚਲੇ ਜਾਣਾ ਦੁਖਦਾਈ ਹੈ। ਉਹਦੇ ਨਾਲ ਅੱਜ ਜਿਹੜੇ ਪਰਿਵਾਰਾਂ ਨੂੰ 3-3 ਲੱਖ ਰੁਪਈਆ ਦਿੱਤਾ ਜਾ ਰਿਹਾ, ਜਿਨ੍ਹਾਂ ਦੀ ਡੈਥ ਹੋ ਗਈ ਹੈ, ਕਿਉਂਕਿ ਉਹਨਾਂ ਦੀ ਇਸ ਦਾ ਅਸੀਂ ਪੂਰਾ ਨਹੀਂ ਕਰ ਸਕਦੇ ਘਾਟਾ ਜਾਣ ਵਾਲੇ ਪਰਿਵਾਰ ਦੇ ਮੈਂਬਰ ਦਾ, ਪਰ ਇੱਕ ਮਲ੍ਹਮ ਲਾਉਣ ਦੀ ਕੋਸ਼ਿਸ਼ ਕੀਤੀ MLA ਸਾਹਿਬ ਵੱਲੋਂ। ਉਹ ਜਿਹਨੂੰ 3 ਲੱਖ ਰੁਪਈਆ ਅੱਜ ਦਿੱਤਾ ਜਾ ਰਿਹਾ, ਉਹ ਪਰਿਵਾਰਾਂ ਦਾ ਬਹੁਤ ਹੀ ਗੁਜ਼ਾਰਾ ਮੁਸ਼ਕਲ ਨਾਲ ਹੋ ਰਿਹਾ ਸੀਗਾ।
ਸੋ ਪਹਿਲਾਂ ਸਰਕਾਰ 2 ਲੱਖ ਰੁਪਈਆ ਦਿੰਦੀ ਸੀ, ਇਸ ਵਾਰ ਇਹ 3 ਲੱਖ ਰੁਪਈਆ ਰਾਸ਼ੀ ਦਿੱਤੀ ਜਾ ਰਹੀ ਹੈ। ਔਰ ਜਿਹੜੇ ਕਿਸੇ ਦੇ ਹੱਥ ਕੱਟਿਆ ਗਿਆ, ਕਿਸੇ ਦੇ ਬਾਂਹ ਕੱਟੀ ਗਈ, ਉਹਨਾਂ ਨੇ ਜਿਹੜੇ ਥ੍ਰੈਸ਼ਰ ਹਾਦਸਿਆਂ ਦੇ ਕੇਸ ਦੇ ਵਿੱਚ ਆਏ ਆ, ਉਹ ਪਿਛਲੇ ਸਮੇਂ ਵੀ ਅਸੀਂ 9 ਪਰਿਵਾਰਾਂ ਨੂੰ ਰਾਹਤ ਦਿੱਤੀ ਸੀਗੀ ਤੇ ਹੁਣ 7 ਪਰਿਵਾਰਾਂ ਨੂੰ ਫੇਰ ਅੱਜ ਰਾਹਤ ਦਿੱਤੀ ਹੈ ਮਾਨਯੋਗ MLA ਸਾਹਿਬ ਨੇ। ਸੋ ਧੰਨਵਾਦੀ ਹਾਂ ਅਸੀਂ ਮਾਨ ਸਰਕਾਰ ਦੇ, MLA ਸਾਹਿਬ ਦੇ, ਕਿਉਂਕਿ ਇਹਦੇ ਨਾਲ ਥੋੜ੍ਹੇ ਥੋੜ੍ਹੇ ਨਾਲ ਹੀ ਬਹੁਤ ਸਾਰਾ ਪਰਿਵਾਰਾਂ ਦਾ ਜੀਣਾ ਠੀਕ ਹੋ ਸਕਦਾ।
ਅਸੀਂ ਕਿਹੜੇ ਪਿੰਡ ਤੋਂ?
ਝੰਡਿਆਣੇ ਤੋਂ ਜੀ।
ਤੇ ਅੱਜ ਸਰਕਾਰ ਵੱਲੋਂ ਸਹਾਇਤਾ ਮਿਲੀ ਹੈਗੀ ਹੈ, ਇਹਦੇ ਬਾਰੇ ਕੀ ਦਿਓ ਜਾਣਕਾਰੀ?
ਹਾਂਜੀ, ਮੈਂ ਜੀ ਮੇਰਾ ਪਿਛਲੇ 23 ਸੰਨ 'ਚ ਮਸ਼ੀਨ ਤੂੜੀ ਵਾਲੀ ਰੀਪਰ 'ਚ ਹੱਥ ਆ ਗਿਆ ਸੀਗਾ ਜੀ, ਅਤੇ ਮੈਂ ਆਉਣ ਵਾਲੀ ਸਰਕਾਰ ਦਾ, ਭਗਵੰਤ ਮਾਨ ਦਾ, ਸ਼੍ਰੀ ਅਮਨ ਅਰੋੜਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਹਾਂਜੀ,
ਕਿੰਨਾ ਕੁ ਸਹਾਰਾ ਮਿਲਦਾ ਜਦੋਂ ਸਹਾਇਤਾ ਮਿਲਦੀ ਹੈ?
ਸਹਾਰਾ ਤਾਂ ਖਰਾ ਪੂਰਾ ਹੀ ਮਿਲਦਾ ਜੀ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ,
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਨਹੀਂ, ਵਧੀਆ ਦੇਖਦੇ ਹਾਂ ਜੀ।
ਅੱਜ ਮੇਰੇ ਛੋਟੇ ਬ੍ਰਦਰ ਦੀ ਡੈਥ ਹੋ ਗਈ ਸੀ ਜੀ ਕਰੰਟ ਲੱਗ ਕੇ, ਅਤੇ MLA Shrimati Amandeep Kaur Arora ji, ਉਹਨਾਂ ਦੇ ਬਹੁਤ ਧੰਨਵਾਦੀ ਹਾਂ ਅਤੇ ਭਗਵੰਤ ਮਾਨ ਸਰਕਾਰ ਜੀ, ਜਿਨ੍ਹਾਂ ਨੇ ਸਾਨੂੰ 3 ਲੱਖ ਰੁਪਈਆ ਦੇ ਕੇ ਸਾਡੀ ਮਾਲੀ ਸਹਾਇਤਾ ਕੀਤੀ। ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਜਦੋਂ ਸਹਾਇਤਾ ਰਾਸ਼ੀ ਮਿਲਦੀ ਹੈ, ਕਿੰਨਾ ਕੁ ਹੌਸਲਾ ਮਿਲਦਾ ਪਰਿਵਾਰ ਨੂੰ?
ਹੌਸਲਾ ਤਾਂ ਵੇਖੋ ਜੀ, ਕੋਈ ਵੀ ਗਰੀਬ ਬੰਦਾ, ਇੱਕ ਤਾਂ ਬੰਦਾ ਚਲਾ ਗਿਆ ਘਰੋਂ ਜੀ, ਅਤੇ ਬਾਕੀ ਸਰਕਾਰ ਮਦਦ ਕਰਦੀ ਤਾਂ ਬੰਦਾ ਫਿਰ ਵੀ ਪੈਰਾਂ ਸਿਰ ਖੜ੍ਹਾ ਹੋ ਕੇ ਰਹਿ ਸਕਦਾ।
ਕਿਵੇਂ ਮੌਤ ਹੋਈ ਸੀ?
ਉਹ ਕਿਸੇ ਦੇ ਖੇਤ ਕੰਮ ਕਰਦੇ ਸੀ ਅਤੇ ਮੋਟਰ 'ਤੇ ਪਾਣੀ ਪੀਣ ਲੱਗੇ ਅਤੇ ਉਹਦੇ ਵਿੱਚ ਕਰੰਟ ਆ ਗਿਆ ਅਤੇ ਉਹਨਾਂ ਦੀ ਡੈਥ ਹੋ ਗਈ।